ਬਈ ਗੱਲ ਮਜੀਠੀਏ ਦਾ ਰੌਲਾ ਪੈ ਰਿਹਾ, ਜੇ ਗੱਲ ਕਰੀਏ ਨਸ਼ਿਆਂ ਵਾਲੇ ਤਾਂ ਬਈ ਮੰਨ ਲੈਂਦੇ ਉਹ ਨਸ਼ੇ ਵਿਕਾਉਂਦਾ ਸੀ, ਪਰ ਜਿਹੜਾ ਡਰੱਗੀਆਂ ਨੇ, ਨਸ਼ਈਆਂ ਨੇ ਆਪਣੇ ਘਰ ਦਾ ਸਮਾਨ ਵੇਚਿਆ, ਉਹ ਕਿਹਨੇ ਖਰੀਦਿਆ? ਉਹ ਮਜੀਠੀਆ ਲੈਣ ਤੇ ਨਹੀਂ ਆਇਆ। ਉਹਨਾਂ ਦੀ 5-5 ਹਜ਼ਾਰ ਵਾਲੀ ਚੀਜ਼ 5-500 ਜਾਂ 100-100, 150-150 ਰੁਪਈਏ 'ਚ ਕਿਹਨੇ ਰੱਖੀ? ਸਾਡੇ ਲੋਕਾਂ ਨੇ ਰੱਖੀ। ਉਹਨਾਂ ਦੀ ਜ਼ਮੀਨਾਂ ਗੂਠੇ ਤੇ ਭੋਰ ਭੋਰ ਕੇ 5-5, 7-7 ਹਜ਼ਾਰ ਦੇ ਕੇ ਬਾਅਦ 'ਚ ਗੂਠਾ ਲਵਾਇਆ, ਉਹ ਸਾਡੇ ਲੋਕਾਂ ਨੇ ਲਵਾਇਆ, ਮਜੀਠੀਆ ਤੇ ਨਹੀਂ ਲਵਾਉਣ ਆਇਆ। ਅਸੀਂ ਬਣੇ ਵੀ ਇਮਾਨਦਾਰ ਫਿਰਦੇ ਹਾਂ। ਫਿਰ ਕਿਸੇ ਦੀ ਮੰਨ ਲਓ ਕਿਸੇ ਦਾ ਬੱਚਾ ਕੋਈ ਸਕੂਟਰ ਖੜਾ ਕਰ ਗਿਆ ਜਾਂ ਮੋਟਰਸਾਈਕਲ, ਡਰੱਗੀ ਬੰਦਾ ਰੱਖਣ ਵਾਲੇ ਨੇ 500 'ਚ ਵੀ ਰੱਖ ਲਿਆ, ਬੁਲਟ ਵੀ 500 'ਚ ਰੱਖ ਲਿਆ, 1000 'ਚ ਰੱਖ ਲਿਆ। ਪਤਾ ਤਾਂ ਉਹਨੂੰ ਵੀ ਹੈਗਾ ਵੀ ਨਸ਼ੇ ਕਰਕੇ ਵੇਚ ਰਿਹਾ ਤੇ ਨਸ਼ੇ ਵਾਲੇ ਦੇ ਘਰ ਇਹਦੇ ਪੈਸੇ ਜਾਣੇ ਆ, ਫਿਰ ਕਾਹ ਤੇ ਨਹੀਂ ਹਟਦੇ? ਫਿਰ ਅਸੀਂ ਰੌਲਾ ਤਾਂ ਇਹ ਹਰੇਕ ਬੰਦਾ ਸੱਚਾ ਸੁੱਚਾ ਸਾਬਤ ਹੋਣਾ ਚਾਹੁੰਦਾ ਵੀ ਮੈਂ ਸੱਚਾ ਆ ਬਸ, ਬਾਕੀ ਸਾਰੇ ਝੂਠੇ ਆ। ਜਿਹੜੇ ਉਹਨੇ ਕੰਨਾਂ 'ਚੋਂ ਲੋਕਾਂ ਦੇ ਬਾਲੀਆਂ ਤੋੜੀਆਂ, ਉਹ ਕਿਤੇ ਹੋਰ ਥਾਂ ਵਿੱਚ ਰਾਜਸਥਾਨ ਵੇਚਣ ਗਏ ਆ? ਸਾਡੇ ਲੋਕਾਂ ਦੀ ਦਿੱਤੀਆਂ। ਮੈਂ ਟੈਕਸੀ ਚਲਾਉਂਦਾ, ਮੇਰੇ ਕੋਲ ਜਦੋਂ ਟੈਕਸੀ ਕਰਦਾ ਸੀ ਤਾਂ 20 ਵਾਰੀ ਕਾਲੇ ਆਉਂਦੇ ਸੀ। ਇੱਕ ਵਾਰੀ ਕਾਲਾ ਮੈਨੂੰ ਆ ਕਹਿੰਦਾ, "You need Indian money?" ਮੈਂ ਕਿਹਾ, "ਯੈਸ।" ਉਹਨਾਂ ਨੇ ਦਿਖਾਲੀ 100 ਦੇ, 500 ਦੇ, 50 ਦੇ ਨੋਟ ਸੀ। ਮੈਨੂੰ ਪੁੱਛਦਾ, ਤਾਂ ਕਿਹਨੂੰ ਲੁੱਟਿਆ ਬੈਂਕ 'ਚੋਂ? ਉਹਨੇ ਇੱਕ ਸਕਿੰਟ ਲਾਇਆ, ਸਾਈਕਲ ਤੇ ਲੱਤ ਦੇ ਕੇ ਨੱਠ ਗਿਆ। ਤਾਂ ਸਾਡੇ ਬੰਦੇ ਉਹਨਾਂ ਤੋਂ ਲੈਂਦੇ ਰਹੇ ਇਹ ਚੀਜ਼ਾਂ, ਚੋਰਾਂ ਤੋਂ ਕੱਪੜੇ ਲੈਂਦੇ ਰਹੇ ਆ, ਚੋਰਾਂ ਤੋਂ ਸਮਾਨ ਲੈਂਦੇ ਰਹੇ ਆ ਟੈਕਸੀਆਂ ਵਾਲੇ, ਹਨਾ? ਤਾਂ ਇਹ ਸਾਰਾ ਕੁਝ ਹੀ ਆ। ਬਈ ਗੱਲ ਮਜੀਠੀਏ ਦਾ ਰੌਲਾ ਪੈ ਰਿਹਾ, ਜੇ ਗੱਲ ਕਰੀਏ ਨਸ਼ਿਆਂ ਵਾਲੇ ਤਾਂ ਬਈ ਮੰਨ ਲੈਂਦੇ ਉਹ ਨਸ਼ੇ ਵਿਕਾਉਂਦਾ ਸੀ, ਪਰ ਜਿਹੜਾ ਡਰੱਗੀਆਂ ਨੇ, ਨਸ਼ਈਆਂ ਨੇ ਆਪਣੇ ਘਰ ਦਾ ਸਮਾਨ ਵੇਚਿਆ, ਉਹ ਕਿਹਨੇ ਖਰੀਦਿਆ? ਉਹ ਮਜੀਠੀਆ ਲੈਣ ਤੇ ਨਹੀਂ ਆਇਆ। ਉਹਨਾਂ ਦੀ 5-5 ਹਜ਼ਾਰ ਵਾਲੀ ਚੀਜ਼ 5-500 ਜਾਂ 100-100, 150-150 ਰੁਪਈਏ 'ਚ ਕਿਹਨੇ ਰੱਖੀ? ਸਾਡੇ ਲੋਕਾਂ ਨੇ ਰੱਖੀ। ਉਹਨਾਂ ਦੀ ਜ਼ਮੀਨਾਂ ਗੂਠੇ ਤੇ ਭੋਰ ਭੋਰ ਕੇ 5-5, 7-7 ਹਜ਼ਾਰ ਦੇ ਕੇ ਬਾਅਦ 'ਚ ਗੂਠਾ ਲਵਾਇਆ, ਉਹ ਸਾਡੇ ਲੋਕਾਂ ਨੇ ਲਵਾਇਆ, ਮਜੀਠੀਆ ਤੇ ਨਹੀਂ ਲਵਾਉਣ ਆਇਆ। ਅਸੀਂ ਬਣੇ ਵੀ ਇਮਾਨਦਾਰ ਫਿਰਦੇ ਹਾਂ। ਫਿਰ ਕਿਸੇ ਦੀ ਮੰਨ ਲਓ ਕਿਸੇ ਦਾ ਬੱਚਾ ਕੋਈ ਸਕੂਟਰ ਖੜਾ ਕਰ ਗਿਆ ਜਾਂ ਮੋਟਰਸਾਈਕਲ, ਡਰੱਗੀ ਬੰਦਾ ਰੱਖਣ ਵਾਲੇ ਨੇ 500 'ਚ ਵੀ ਰੱਖ ਲਿਆ, ਬੁਲਟ ਵੀ 500 'ਚ ਰੱਖ ਲਿਆ, 1000 'ਚ ਰੱਖ ਲਿਆ। ਪਤਾ ਤਾਂ ਉਹਨੂੰ ਵੀ ਹੈਗਾ ਵੀ ਨਸ਼ੇ ਕਰਕੇ ਵੇਚ ਰਿਹਾ ਤੇ ਨਸ਼ੇ ਵਾਲੇ ਦੇ ਘਰ ਇਹਦੇ ਪੈਸੇ ਜਾਣੇ ਆ, ਫਿਰ ਕਾਹ ਤੇ ਨਹੀਂ ਹਟਦੇ? ਫਿਰ ਅਸੀਂ ਰੌਲਾ ਤਾਂ ਇਹ ਹਰੇਕ ਬੰਦਾ ਸੱਚਾ ਸੁੱਚਾ ਸਾਬਤ ਹੋਣਾ ਚਾਹੁੰਦਾ ਵੀ ਮੈਂ ਸੱਚਾ ਆ ਬਸ, ਬਾਕੀ ਸਾਰੇ ਝੂਠੇ ਆ। ਜਿਹੜੇ ਉਹਨੇ ਕੰਨਾਂ 'ਚੋਂ ਲੋਕਾਂ ਦੇ ਬਾਲੀਆਂ ਤੋੜੀਆਂ, ਉਹ ਕਿਤੇ ਹੋਰ ਥਾਂ ਵਿੱਚ ਰਾਜਸਥਾਨ ਵੇਚਣ ਗਏ ਆ? ਸਾਡੇ ਲੋਕਾਂ ਦੀ ਦਿੱਤੀਆਂ। ਮੈਂ ਟੈਕਸੀ ਚਲਾਉਂਦਾ, ਮੇਰੇ ਕੋਲ ਜਦੋਂ ਟੈਕਸੀ ਕਰਦਾ ਸੀ ਤਾਂ 20 ਵਾਰੀ ਕਾਲੇ ਆਉਂਦੇ ਸੀ। ਇੱਕ ਵਾਰੀ ਕਾਲਾ ਮੈਨੂੰ ਆ ਕਹਿੰਦਾ, "You need Indian money?" ਮੈਂ ਕਿਹਾ, "ਯੈਸ।" ਉਹਨਾਂ ਨੇ ਦਿਖਾਲੀ 100 ਦੇ, 500 ਦੇ, 50 ਦੇ ਨੋਟ ਸੀ। ਮੈਨੂੰ ਪੁੱਛਦਾ, ਤਾਂ ਕਿਹਨੂੰ ਲੁੱਟਿਆ ਬੈਂਕ 'ਚੋਂ? ਉਹਨੇ ਇੱਕ ਸਕਿੰਟ ਲਾਇਆ, ਸਾਈਕਲ ਤੇ ਲੱਤ ਦੇ ਕੇ ਨੱਠ ਗਿਆ। ਤਾਂ ਸਾਡੇ ਬੰਦੇ ਉਹਨਾਂ ਤੋਂ ਲੈਂਦੇ ਰਹੇ ਇਹ ਚੀਜ਼ਾਂ, ਚੋਰਾਂ ਤੋਂ ਕੱਪੜੇ ਲੈਂਦੇ ਰਹੇ ਆ, ਚੋਰਾਂ ਤੋਂ ਸਮਾਨ ਲੈਂਦੇ ਰਹੇ ਆ ਟੈਕਸੀਆਂ ਵਾਲੇ, ਹਨਾ? ਤਾਂ ਇਹ ਸਾਰਾ ਕੁਝ ਹੀ ਆ। ਬਈ ਗੱਲ ਮਜੀਠੀਏ ਦਾ ਰੌਲਾ ਪੈ ਰਿਹਾ, ਜੇ ਗੱਲ ਕਰੀਏ ਨਸ਼ਿਆਂ ਵਾਲੇ ਤਾਂ ਬਈ ਮੰਨ ਲੈਂਦੇ ਉਹ ਨਸ਼ੇ ਵਿਕਾਉਂਦਾ ਸੀ, ਪਰ ਜਿਹੜਾ ਡਰੱਗੀਆਂ ਨੇ, ਨਸ਼ਈਆਂ ਨੇ ਆਪਣੇ ਘਰ ਦਾ ਸਮਾਨ ਵੇਚਿਆ, ਉਹ ਕਿਹਨੇ ਖਰੀਦਿਆ? ਉਹ ਮਜੀਠੀਆ ਲੈਣ ਤੇ ਨਹੀਂ ਆਇਆ। ਉਹਨਾਂ ਦੀ 5-5 ਹਜ਼ਾਰ ਵਾਲੀ ਚੀਜ਼ 5-500 ਜਾਂ 100-100, 150-150 ਰੁਪਈਏ 'ਚ ਕਿਹਨੇ ਰੱਖੀ?
ਸਾਡੇ ਲੋਕਾਂ ਨੇ ਰੱਖੀ। ਉਹਨਾਂ ਦੀ ਜ਼ਮੀਨਾਂ ਗੂਠੇ ਤੇ ਭੋਰ ਭੋਰ ਕੇ 5-5, 7-7 ਹਜ਼ਾਰ ਦੇ ਕੇ ਬਾਅਦ 'ਚ ਗੂਠਾ ਲਵਾਇਆ, ਉਹ ਸਾਡੇ ਲੋਕਾਂ ਨੇ ਲਵਾਇਆ, ਮਜੀਠੀਆ ਤੋਂ ਨਹੀਂ ਲਵਾਉਣ ਆਇਆ। ਅਸੀਂ ਬਣੇ ਵੀ ਇਮਾਨਦਾਰ ਫਿਰਦੇ ਹਾਂ। ਫਿਰ ਕਿਸੇ ਦੀ ਮੰਨ ਲਓ ਕਿਸੇ ਦਾ ਬੱਚਾ ਕੋਈ ਸਕੂਟਰ ਖੜਾ ਕਰ ਗਿਆ ਜਾਂ ਮੋਟਰਸਾਈਕਲ, ਡਰੱਗੀ ਬੰਦਾ ਰੱਖਣ ਵਾਲੇ ਨੇ 500 'ਚ ਵੀ ਰੱਖ ਲਿਆ, ਬੁਲਟ ਵੀ 500 'ਚ ਰੱਖ ਲਿਆ, 1000 'ਚ ਰੱਖ ਲਿਆ। ਪਤਾ ਤਾਂ ਉਹਨੂੰ ਵੀ ਹੈਗਾ ਵੀ ਨਸ਼ੇ ਕਰਕੇ ਵੇਚ ਰਿਹਾ ਤੇ ਨਸ਼ੇ ਵਾਲੇ ਦੇ ਘਰ ਇਹਦੇ ਪੈਸੇ ਜਾਣੇ ਆ, ਫਿਰ ਕਾਹ ਤੇ ਨਹੀਂ ਹਟਦੇ? ਫਿਰ ਅਸੀਂ ਰੌਲਾ ਤਾਂ ਇਹ ਹਰੇਕ ਬੰਦਾ ਸੱਚਾ ਸੁੱਚਾ ਸਾਬਤ ਹੋਣਾ ਚਾਹੁੰਦਾ ਵੀ ਮੈਂ ਸੱਚਾ ਆ ਬਸ, ਬਾਕੀ ਸਾਰੇ ਝੂਠੇ ਆ। ਜਿਹੜੇ ਉਹਨੀ ਕੰਨਾਂ 'ਚੋਂ ਲੋਕਾਂ ਦੇ ਬਾਲੀਆਂ ਤੋੜੀਆਂ, ਉਹ ਕਿਤੇ ਹੋਰ ਥਾਂ ਵਿੱਚ ਰਾਜਸਥਾਨ ਵੇਚਣ ਗਏ ਆ, ਸਾਡੇ ਲੋਕਾਂ ਦੀ ਦਿੱਤੀਆਂ। ਮੈਂ ਟੈਕਸੀ ਚਲਾਉਣਾ, ਮੇਰੇ ਕੋਲ ਜਦੋਂ ਟੈਕਸੀ ਕਰਦਾ ਸੀ ਤਾਂ 20 ਵਾਰੀ ਕਾਲੇ ਆਉਂਦੇ ਸੀ। ਇੱਕ ਵਾਰੀ ਕਾਲਾ ਮੈਨੂੰ ਆ ਕਹਿੰਦਾ, "You need Indian money?" ਮੈਂ ਕਿਹਾ, "ਯੈਸ।" ਉਹਨੇ ਦਿਖਾਲੀ 100 ਦੇ, 500 ਦੇ, 50 ਦੇ ਨੋਟ ਸੀ। ਮੈਨੂੰ ਪੁੱਛਦਾ, ਤਾਂ ਕਿਹਨੂੰ ਲੁੱਟਿਆ ਬੈਂਕ 'ਚੋਂ? ਉਹਨੇ ਇੱਕ ਸਕਿੰਟ ਲਾਇਆ, ਸਾਈਕਲ ਤੇ ਲੱਤ ਦੇ ਕੇ ਨੱਠ ਗਿਆ। ਤਾਂ ਸਾਡੇ ਬੰਦੇ ਉਹਨਾਂ ਤੋਂ ਲੈਂਦੇ ਰਹੇ ਇਹ ਚੀਜ਼ਾਂ, ਚੋਰਾਂ ਤੋਂ ਕੱਪੜੇ ਲੈਂਦੇ ਰਹੇ ਆ, ਚੋਰਾਂ ਤੋਂ ਸਮਾਨ ਲੈਂਦੇ ਰਹੇ ਆ ਟੈਕਸੀਆਂ ਵਾਲੇ, ਹਨਾ? ਤਾਂ ਇਹ ਸਾਰਾ।